ਕਈ ਵਾਰ ਇੱਕ ਰਿਸ਼ਤਾ ਬਹੁਤ ਸੋਹਣੀ ਸ਼ੁਰੂਆਤ ਨਾਲ ਸ਼ੁਰੂ ਹੁੰਦਾ ਹੈ, ਭਰੋਸੇ ਅਤੇ ਪਿਆਰ ਨਾਲ। ਪਰ ਜੇ ਉਸ ਭਰੋਸੇ ਵਿੱਚ ਦਰਾਰ ਪੈ ਜਾਏ, ਤਾਂ ਉਹੀ ਰਿਸ਼ਤਾ ਹੌਲੀ-ਹੌਲੀ ਟੁੱਟਣ ਲੱਗਦਾ ਹੈ। ਮੇਰੀ ਕਹਾਣੀ ਵੀ ਕੁਝ ਇਸੇ ਤਰ੍ਹਾਂ ਦੀ ਹੈ, ਇੱਕ ਰਿਸ਼ਤਾ ਜੋ ਭਰੋਸੇ ਨਾਲ ਸ਼ੁਰੂ ਹੋਇਆ ਸੀ, ਪਰ ਸ਼ੱਕ ਦੇ ਕਾਰਨ ਖ਼ਤਮ ਹੋ ਗਿਆ। ਮੇਰਾ ਨਾਮ ਕਮਲਜੀਤ ਹੈ, ਮੈਂ ਪੰਜਾਬ ਤੋਂ ਹਾਂ। ਜ਼ਿੰਦਗੀ ਨੇ ਮੈਨੂੰ ਇੱਕ ਵੱਡਾ ਮੌਕਾ ਦਿੱਤਾ ਸੀ, ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰਨ ਦਾ। ਨਵੀਂ ਥਾਂ ਸੀ, ਨਵੇਂ ਲੋਕ ਸਨ ਤੇ ਦਿਲ ਵਿੱਚ ਬੇਹਿਸਾਬ ਸੁਪਨੇ। ਉੱਥੇ ਕਾਲਜ ਦੇ ਪਹਿਲੇ ਹੀ ਦਿਨ ਮੇਰੀ ਮੁਲਾਕਾਤ ਰਮਨ ਨਾਲ ਹੋਈ। ਸ਼ੁਰੂ ਵਿੱਚ ਕੁਝ ਖਾਸ ਨਹੀਂ ਸੀ, ਪਰ ਹੌਲੀ-ਹੌਲੀ ਅਸੀਂ ਚੰਗੇ ਦੋਸਤ ਬਣ ਗਏ। ਇੱਕ ਸਾਲ ਬਾਅਦ ਦੋਸਤੀ ਪਿਆਰ ਵਿੱਚ ਬਦਲ ਗਈ। ਇੱਕ ਦਿਨ ਮੈਂ ਹਿੰਮਤ ਕਰਕੇ ਉਸ ਨੂੰ ਪ੍ਰਪੋਜ਼ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਇੱਕ ਦੂਜੇ ਦੀ ਜ਼ਿੰਦਗੀ ਬਣ ਗਏ। ਸਾਡਾ ਰਿਸ਼ਤਾ ਬਹੁਤ ਸੋਹਣਾ ਸੀ। ਅਸੀਂ ਇਕੱਠੇ ਰਹਿੰਦੇ, ਹੱਸਦੇ-ਖੇਡਦੇ, ਕਦੇ-ਕਦੇ ਛੋਟੀਆਂ ਗੱਲਾਂ 'ਤੇ ਲੜ ਵੀ ਪੈਂਦੇ, ਪਰ ਹਰ ਵਾਰ ਇੱਕ ਦੂਜੇ ਨੂੰ ਮਨਾ ਲੈਂਦੇ ਸੀ। ਪਰ ਹੌਲੀ-ਹੌਲੀ ਉਸ ਦਾ ਸ਼ੱਕ ਤੇ ਗੁੱਸਾ ਸਾਡੇ ਰਿਸ਼ਤੇ ਲਈ ਮੁਸੀਬਤ ਬਣਨਾ ਸ਼ੁਰੂ ਹੋ ਗਿਆ। ਜੇ ਮੈਂ ਕਿਸੇ ਮੁੰਡੇ ਦਾ ਨਾਮ ਵੀ ਲੈ ਲੈਂਦੀ, ਚਾਹੇ ਉਹ ਦੋਸਤਾਂ ਵਿੱਚੋਂ ਹੀ ਕਿਉਂ ਨਾ ਹੋਵੇ, ਉਸ ਦਾ ਚਿਹਰਾ ਤੁਰੰਤ ਬਦਲ ਜਾਂਦਾ। ਉਸ ਦਾ ਇਹ ਸ਼ੱਕ ਤੇ ਗੁੱਸਾ ਮੈਨੂੰ ਡਰਾਉਣ ਲੱਗਾ, ਪਰ ਰਿਸ਼ਤੇ ਦੀ ਖਾਤਰ ਮੈਂ ਚੁੱਪ ਰਹੀ ਤੇ ਮੁੰਡਿਆਂ ਬਾਰੇ ਗੱਲ ਕਰਨੀ ਬੰਦ ਕਰ ਦਿੱਤੀ। ਅੱਠ ਸਾਲਾਂ ਬਾਅਦ ਸਾਡੇ ਵਿਆਹ ਦੀ ਤਾਰੀਖ ਨਿਸ਼ਚਿਤ ਹੋਈ, ਪਰ ਉਸ ਵੇਲੇ ਰਮਨ ਦੀ ਮਾਂ ਨੇ ਸਾਫ਼ ਕਹਿ ਦਿੱਤਾ, ਸਾਡੇ ਘਰ ਦੀਆਂ ਕੁੜੀਆਂ ਬਾਹਰ ਪੜ੍ਹਾਈ ਜਾਂ ਕੰਮ ਨਹੀਂ ਕਰ ਸਕਦੀਆਂ। ਇਹ ਗੱਲ ਸੁਣ ਕੇ ਮੈਂ ਸੁੰਨ ਰਹਿ ਗਈ। ਅਸਲ 'ਚ ਮੈਨੂੰ ਪਹਿਲਾਂ ਹੀ ਅੰਦਾਜ਼ਾ ਸੀ ਕਿ ਉਸ ਦੇ ਵਿਚਾਰ ਮੇਰੇ ਹੱਕ ਵਿੱਚ ਨਹੀਂ ਹੋਣਗੇ, ਪਰ ਉਸ ਦੀ ਇਹ ਗੱਲ ਸੁਣ ਕੇ ਮੇਰੇ ਸਾਰੇ ਸੁਪਨੇ ਚੂਰ-ਚੂਰ ਹੋ ਗਏ। ਵਿਆਹ ਤੋਂ ਦੋ ਦਿਨ ਪਹਿਲਾਂ ਮੇਰਾ ਮਨ ਬਹੁਤ ਬੇਚੈਨ ਸੀ। ਮੈਂ ਰਮਨ ਨਾਲ ਗੱਲ ਕੀਤੀ। ਉਸ ਨੇ ਮੇਰਾ ਹੱਥ ਫੜ ਕੇ ਕਿਹਾ, ਮੈਂ ਹਮੇਸ਼ਾ ਤੇਰੇ ਨਾਲ ਹਾਂ, ਸਾਡੇ ਪਿਆਰ ਵਿੱਚ ਕੋਈ ਨਹੀਂ ਆ ਸਕਦਾ। ਮੈਂ ਉਸ ਦੇ ਭਰੋਸੇ 'ਤੇ ਵਿਆਹ ਕਰ ਲਿਆ, ਪਰ ਵਿਆਹ ਤੋਂ ਬਾਅਦ ਸਭ ਕੁਝ ਬਦਲ ਗਿਆ। ਰਿਸੈਪਸ਼ਨ ਵਾਲੇ ਦਿਨ ਕਿਸੇ ਨੇ ਰਮਨ ਦੀ ਮਾਂ ਨੂੰ ਕਹਿ ਦਿੱਤਾ ਕਿ ਮੇਰੇ ਕਈ ਮੁੰਡਿਆਂ ਨਾਲ ਰਿਸ਼ਤੇ ਰਹੇ ਹਨ। ਬਿਨਾਂ ਕੁਝ ਪੁੱਛੇ, ਬਿਨਾਂ ਸੱਚ ਜਾਣੇ, ਰਮਨ ਨੇ ਹਰ ਝੂਠੇ ਸ਼ਬਦ ਨੂੰ ਸੱਚ ਮੰਨ ਲਿਆ। ਜਿਹੜਾ ਕਦੇ ਮੇਰਾ ਸਹਾਰਾ ਸੀ, ਉਹੀ ਮੇਰਾ ਸਭ ਤੋਂ ਵੱਡਾ ਡਰ ਬਣ ਗਿਆ। ਉਸ ਦਾ ਸ਼ੱਕ ਹਰ ਦਿਨ ਵੱਧਦਾ ਗਿਆ। ਦਿਨ ਵਿੱਚ ਚੁੱਪ ਰਹਿੰਦਾ ਤੇ ਰਾਤ ਨੂੰ ਸ਼ਰਾਬ ਦੇ ਨਸ਼ੇ ਵਿੱਚ ਮੇਰੇ ਉੱਤੇ ਗੁੱਸਾ ਕੱਢਦਾ। ਕਦੇ ਗਾਲ੍ਹਾਂ ਕੱਢਦਾ, ਕਦੇ ਹੱਥ ਚੁੱਕਦਾ ਤੇ ਕਦੇ ਮੇਰੇ ਸਰੀਰ 'ਤੇ ਦੰਦਾਂ ਦੇ ਨਿਸ਼ਾਨ ਛੱਡਦਾ ਤੇ ਹਰ ਵਾਰ ਮੈਨੂੰ ਹੀ ਦੋਸ਼ੀ ਬਣਾਉਂਦਾ, ਜਿਵੇਂ ਉਸ ਦਾ ਸ਼ੱਕ ਹੀ ਸੱਚ ਹੋਵੇ। ਮੈਂ ਹਮੇਸ਼ਾ ਮੰਨਦੀ ਸੀ ਕਿ ਪੜ੍ਹਾਈ ਲਿਖਾਈ ਇਨਸਾਨ ਨੂੰ ਹਿੰਮਤ ਦਿੰਦੀ ਹੈ, ਪਰ ਫਿਰ ਵੀ ਮੈਂ ਚੁੱਪਚਾਪ ਸਭ ਕੁਝ ਸਹਿੰਦੀ ਰਹੀ। ਮਾਤਾ-ਪਿਤਾ ਨੂੰ ਦੱਸਣ ਦੀ ਹਿੰਮਤ ਨਹੀਂ ਹੋਈ। ਇੱਕ ਦਿਨ ਮੇਰੀ ਸਹੇਲੀ ਘਰ ਆਈ। ਉਸ ਨੇ ਮੇਰੀ ਗਰਦਨ 'ਤੇ ਪਏ ਨਿਸ਼ਾਨ ਵੇਖੇ। ਮੈਂ ਟੁੱਟ ਗਈ, ਰੋ ਪਈ ਤੇ ਉਸ ਨੂੰ ਸਭ ਕੁਝ ਦੱਸ ਦਿੱਤਾ। ਉਸ ਨੇ ਮੇਰਾ ਹੱਥ ਫੜਿਆ ਤੇ ਕਿਹਾ, ਤੈਨੂੰ ਹੁਣ ਹੋਰ ਚੁੱਪ ਰਹਿ ਕੇ ਸਭ ਸਹਿਣ ਦੀ ਲੋੜ ਨਹੀਂ, ਮੈਂ ਤੇਰੇ ਨਾਲ ਹਾਂ। ਉਸ ਦੀ ਇਹ ਗੱਲ ਮੇਰੇ ਅੰਦਰ ਸਭ ਕੁਝ ਬਦਲ ਗਈ।
ਉਸ ਦਿਨ ਮੈਂ ਸੋਚ ਲਿਆ, ਹੁਣ ਮੈਂ ਚੁੱਪ ਨਹੀਂ ਰਹਾਂਗੀ। ਮੈਂ ਹਿੰਮਤ ਜੋੜੀ, ਮਾਤਾ-ਪਿਤਾ ਨੂੰ ਸਭ ਕੁਝ ਸਾਂਝਾ ਕੀਤਾ, ਫਿਰ ਆਪਣੇ ਹੱਕ ਲਈ ਆਵਾਜ਼ ਉਠਾਈ ਅਤੇ ਇਸ ਗਲਤ ਰਿਸ਼ਤੇ ਨੂੰ ਖ਼ਤਮ ਕਰ ਦਿੱਤਾ। ਹਾਂ, ਰਸਤਾ ਆਸਾਨ ਨਹੀਂ ਸੀ, ਪਰ ਉਸ ਦਿਨ ਮੈਨੂੰ ਸਮਝ ਆ ਗਿਆ ਕਿ ਚੁੱਪ ਰਹਿਣ ਨਾਲ ਕੁਝ ਨਹੀਂ ਬਦਲਦਾ। ਅੱਜ ਮੈਂ ਪਿੱਛੇ ਮੁੜ ਕੇ ਵੇਖਦੀ ਹਾਂ ਤਾਂ ਸੋਚਦੀ ਹਾਂ, ਜੇ ਉਸ ਦਿਨ ਮੇਰੀ ਸਹੇਲੀ ਨੇ ਮੇਰਾ ਹੱਥ ਨਾ ਫੜਿਆ ਹੁੰਦਾ, ਤਾਂ ਕੀ ਮੈਂ ਕਦੇ ਆਜ਼ਾਦ ਹੋ ਸਕਦੀ ਸੀ? ਅਤੇ ਇਸ ਲਈ ਅੱਜ ਮੈਂ ਹਰ ਕੁੜੀ ਨੂੰ ਕਹਿਣਾ ਚਾਹੁੰਦੀ ਹਾਂ, ਡਰ ਕੇ ਜਾਂ ਚੁੱਪ ਰਹਿ ਕੇ ਜੀਣਾ ਜ਼ਰੂਰੀ ਨਹੀਂ। ਅੱਜ ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ, ਡਰ ਕੇ ਚੁੱਪ ਰਹਿਣ ਨਾਲ ਕੋਈ ਹੱਲ ਨਹੀਂ ਨਿਕਲਦਾ। ਜੇ ਤੁਹਾਡੇ ਜੀਵਨ ਵਿੱਚ ਕੋਈ ਦੁੱਖ ਜਾਂ ਤਕਲੀਫ ਹੈ, ਤਾਂ ਉਸ ਨੂੰ ਆਪਣੇ ਮਾਤਾ-ਪਿਤਾ ਜਾਂ ਆਪਣੇ ਕਰੀਬੀਆਂ ਨਾਲ ਜ਼ਰੂਰ ਸਾਂਝਾ ਕਰੋ। ਚੁੱਪ ਰਹਿਣ ਨਾਲ ਦਰਦ ਵੱਧਦਾ ਹੈ, ਪਰ ਗੱਲ ਕਰਨ ਨਾਲ ਹੱਲ ਮਿਲਦਾ ਹੈ। ਆਤਮ ਸਨਮਾਨ ਅਤੇ ਸੱਚਾਈ ਤੋਂ ਵੱਡਾ ਕੋਈ ਰਿਸ਼ਤਾ ਨਹੀਂ। ਧੰਨਵਾਦ।